ਕੱਲ ਟੋਲ ਪਲਾਜਾ ਅਸੀਂ ਜਾਮ ਨਹੀਂ ਕੀਤਾ ਹੋਇਆ ਅਸੀਂ ਤਕਰੀਬਨ ਗਰ 11 11:30 ਵਜੇ ਦੇ ਕਰੀਬ ਦੋਨਾਂ ਫਾਰਮਾਂ ਦੇ ਫੈਸਲੇ ਦੇ ਮੁਤਾਬਕ ਕੇਐਮਐਮ ਤੇ ਐਸਕੇਐਮ ਨਾਨ ਪੋਲਿਟিক্যাল ਦੇ ਮੁਤਾਬਕ ਅਸੀਂ ਕੱਲ ਹੀ ਆਪਸ ਵਿੱਚ ਮੀਟਿੰਗ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਪਟਿਆਲੇ ਦੇ ਵਿੱਚ ਇੱਕ ਚੋਣ ਜਲਸੇ ਨੂੰ ਸੰਬੋਧਨ ਕਰਨ ਵਾਸਤੇ ਆ ਰਿਹਾ ਔਰ ਅਸੀਂ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਪੰਜਾਬ ਦੇ ਵਿੱਚ 13 ਕੈਂਡੀਡੇਟਾਂ ਨੂੰ ਸਵਾਲ ਕਰ ਰਹੇ ਆ ਉਸੇ ਹੀ ਤਰੀਕੇ ਦੇ ਨਾਲ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨਾ ਚਾਹੁੰਦੇ ਆ ਕਿ 13 ਫਰਵਰੀ ਤੋਂ ਸ਼ੰਭੂ ਬਾਰਡਰ ਖਨੌਰੀ ਬਾਰਡਰ ਔਰ ਉਸ ਤੋਂ ਇਲਾਵਾ ਰਤਨਪੁਰ ਤੇ ਡੱਬ ਵਾਲੀ ਬਾਰਡਰ ਤੇ ਵੱਡੇ ਮੋਰਚੇ ਕਿਸਾਨ ਮੋਰਚੇ ਲੱਗੇ ਹੋਏ ਨੇ 13 ਫਰਵਰੀ ਨੂੰ ਤੁਸੀਂ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਪਰ ਸਾਡੀਆਂ ਮਤਾਵਾ ਤੇ ਭੈਣਾ ਨੌਜਵਾਨਾਂ ਦੇ ਉੱਪਰ ਵੱਡੀ ਪੱਧਰ ਤੇ ਸ਼ੈਲਨ ਕੀਤੀ ਗਈ ਔਰ ਨਾਲ ਦੀ ਨਾਲ ਸਾਡੇ ਬਹੁਤ ਹੀ ਨੌਜਵਾਨ ਫੱਟੜ ਕੀਤੇ ਗਏ 400 ਤੋਂ ਉੱਪਰ ਕਿਸਾਨ ਫੱਟੜ ਹੋਇਆ ਔਰ ਉਹਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ ਪ੍ਰੀਤਪਾਲ ਨੂੰ ਬੋਰੀ ਵਿੱਚ ਪਾ ਕੇ ਖਨੋਰੀ ਬਾਰਡਰ ਤੇ ਉਹਨੀਆਂ ਲੱਤਾਂ ਤੇ ਬਾਹਾਂ ਤੋੜੀਆਂ ਗਈਆਂ ਨੱਕ ਦੀ ਹੱਡੀ ਤੋੜੀ ਗਈ ਇੱਥੇ ਹੀ ਬਸ ਨਹੀਂ ਕੀਤੀ ਸ਼ੁਭਕਰਨ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਤੋਂ ਉਹਨੂੰ ਗੋਲੀ ਮਾਰ ਕੇ ਮੌਤੇ ਘਾਟ ਉਤਾਰਿਆ ਗਿਆ ਔਰ ਕਿਸਾਨ ਮੋਰਚੇ ਦਾ ਪਹਿਲਾ ਸ਼ਹੀਦ ਜਿਹੜਾ ਸ਼ੁਭਕਰਨ ਹੋਇਆ ਸੋ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਾਸਤੇ ਪਹੁੰਚ ਰਿਹਾ ਸਾਂ ਸਾਡੇ ਸਵਾਰ ਸਿੰਘ ਉਹ ਸਵਾਰ ਸਿੰਘ ਜਿਹੜੋ 2021 ਦੇ ਵਿੱਚ ਅੰਦੋਲਨ ਜਿੱਤ ਕੇ ਵਾਪਸ ਮੁੜੇ ਸੀ ਔਰ ਬੀਜੇਪੀ ਸਰਕਾਰ ਨੇ ਵਾਦਾ ਕੀਤਾ ਸੀਗਾ ਕਿ ਤੁਹਾਡੀਆਂ ਬਾਕੀ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਜਾਣਗੀਆਂ ਭਾਵੇਂ ਐਮਐਸਪੀ ਦਾ ਗਰੰਟੀ ਕਾਨੂੰਨ ਦੀ ਗੱਲ ਹੋਵੇ ਚਾਹੇ ਦੇਸ਼ ਦੇ ਕਿਸਾਨ ਦੇ ਕਰਜ਼ੇ ਦੀ ਗੱਲ ਹੋਵੇ ਤੇ ਚਾਹੇ ਉਸ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ ਤੇ ਇੱਕ ਪੱਤਰਕਾਰ ਰਾਜਗੁਰਾ ਮੰਤਰੀ ਦੇ ਬੇਟੇ ਵੱਲੋਂ ਉਹਨਾਂ ਨੂੰ ਗੱਡੀ ਝੜਾ ਕੇ ਸ਼ਹੀਦ ਕਰ ਦਿੱਤਾ ਜਾਵੇ ਉਹਨਾਂ ਦੇ ਇਨਸਾਫ਼ ਦੀ ਗੱਲ ਹੋਵੇ ਚਾਹ ਮਨਰੇਗਾ ਸਕੀਮ 200 ਦਿਨ ਤੇ 700 ਰੁਪਿਆ ਦਿਹਾੜੀ ਦੀ ਗੱਲ ਹੋਵੇ ਐਫਪੀ ਐਮਐਸਪੀ ਜਿਹੜੀ ਹੈਗੀ ਆ ਸੁਆਮੀ ਨਾਥਨ ਸੀ 250 ਪਲੱਸ ਦੇ ਮੁਤਾਬਕ ਸਾਡੇ ਫਸਲਾਂ ਦੇ ਭਾਅ ਦਿੱਤੇ ਜਾਣ ਪਰ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਕਿਸਾਨਾਂ ਦੇ ਸਵਾਲਾਂ ਤੋਂ ਪਛਦਾ ਹੋਇਆ ਉਹ ਪਟਿਆਲੇ ਦੇ ਅੰਦਰ ਪੋਲੋ ਗਰਾਊਂਡ ਦੇ ਵਿੱਚ ਕੁਝ ਸੀਮਤ ਜਲਸੇ ਨੂੰ ਸੰਬੋਧਨ ਕਰ ਰਿਹਾ ਪਰਦੇਸ਼ ਦੇ ਪ੍ਰਧਾਨ ਮੰਤਰੀ ਨੂੰ ਫਰਾਗ ਦੇ ਲਈ ਕਰਨੀ ਚਾਹੀਦੀ ਆ ਅੱਜ ਪੰਜਾਬ ਦੀ ਧਰਤੀ ਤਿਆਰ ਆ ਵਡਾ ਦਿਲ ਰੱਖ ਕੇ ਕਿਸਾਨਾਂ ਦੇ ਹਿੱਤਾਂ ਦੇ ਖਾਤਰ ਮਜ਼ਦੂਰਾਂ ਦੇ ਹਿੱਤਾਂ ਦੇ ਖਾਤਰ ਕੋਈ ਪੈਕੇਜ ਲੈ ਕੇ ਆਉਂਦਾ ਕੋਈ ਚੰਗਾ ਵਕਲਪ ਲੈ ਕੇ ਆਉਂਦਾ ਜਿਹੜਾ ਇੱਕ ਪਾਸੇ ਕਹਿੰਦਾ ਮੈਂ ਚੌਂਕੀਦਾਰ ਆ ਮੈਂ ਵਿਕਸਤ ਦੇਸ਼ ਕਰ ਬਣਾਉਣਾ ਚਾਹਣਾ ਪਹਿਲਾਂ ਹੋਰ ਵੀ ਬਹੁਤ ਕੁਝ ਅੱਗੇ ਲੈ ਕੇ ਆਇਆ ਪਰ ਉਹ ਚੱਲਿਆ ਨਹੀਂ ਇਸ ਕਿਸਾਨ ਅੰਦੋਲਨ ਨੇ ਬੀਜੇਪੀ ਦਾ ਜਿਹੜਾ ਸਲੋਗਨ ਸੀਗਾ ਉਹਨੂੰ ਫਿੱਕਾ ਪਰ ਤਰ ਕਰਕੇ ਰੱਖ ਦਿੱਤਾ ਤੁਸੀਂ ਦੇਖਿਆ ਜਦੋਂ 13 ਫਰਵਰੀ ਨੂੰ ਅੰਦੋਲਨ ਚੱਲਿਆ ਸੀ ਤੇ ਕਈ ਜਿਹੜੇ ਗੱਠ ਜੁੜ ਸੀ ਉਹ ਟੁੱਟ ਚੁੱਕੇ ਸੀ ਭਾਵੇਂ ਉਹ ਪੰਜਾਬ ਦੀ ਗੱਲ ਹੋਵੇ ਹਰਿਆਣੇ ਦੀ ਗੱਲ ਹੋਵੇ ਭਾਵੇਂ ਹੋਰ ਕਿਸੇ ਸਟੇਟ ਦੀ ਗੱਲ ਹੋਵੇ ਇੱਥੇ ਹੀ ਬਸ ਨੇ ਕੱਲ ਪਰਸੋਂ ਦੀ ਗੱਲ ਆ ਜਦੋਂ ਅਨਿਲ ਵਿੱਚ ਗ੍ਰਹਿ ਮੰਤਰੀ ਜਿਹੜਾ ਹਰਿਆਣੇ ਦਾ ਸੀਗਾ ਉਹਨੂੰ ਘੇਰਿਆ ਗਿਆ ਤੇ ਉਹਨੂੰ ਜਦੋਂ ਸਵਾਲ ਕੀਤੇ ਗਏ ਕਿਸਾਨਾਂ ਵੱਲੋਂ ਉਹਨੇ ਆਪਣੀ ਜ਼ੁਬਾਨ ਤੋਂ ਇਹ ਗੱਲ ਕਹੀ ਆ ਵੀ ਛੁੱਪ ਕਰਨ ਨੂੰ ਗੋਲੀ ਅਸੀਂ ਮਾਰਿਆ ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਆ ਐਦੋਂ ਉੱਤੇ ਸਬੂਤ ਕਿਹੜਾ ਵੱਡਾ ਹੋ ਸਕਦਾ ਸਾਡੀਆਂ ਮਾਨਜੋਬ ਅਦਾਲਤਾਂ ਹਾਈ ਕੋਰਟ ਭਾਵੇਂ ਸੁਪਰੀਮ ਕੋਰਟ ਦੀ ਨਿਆਪਾਲਕਾ ਹੋਵੇ ਅੱਜ ਉਹਨਾਂ ਨੂੰ ਫੈਸਲਾ ਜੱਜਾਂ ਨੂੰ ਬੈਠ ਕੇ ਕਰਨਾ ਚਾਹੀਦਾ ਹੈ ਵੀ ਇੱਕ ਦੇਸ਼ ਦਾ ਇੱਕ ਸਟੇਟ ਦਾ ਜਿਹੜਾ ਗ੍ਰਹਿ ਮੰਤਰੀ ਆ ਉਹ ਖੁਦ ਆਪਣੀ ਜ਼ੁਬਾਨ ਤੋਂ ਕਹਿ ਰਿਹਾ ਵੀ ਜਿਹੜਾ ਸ਼ੁਭ ਕਰਨਾ ਉਹ ਸਾਡੇ ਆਰਡਰ ਦੇ ਮੁਤਾਬਕ ਉਹਨੂੰ ਗੋਲੀ ਮਾਰੀ ਗਈ ਆ ਔਰ ਸ਼ਹੀਦ ਕੀਤਾ ਗਿਆ ਦੇਖੋ ਸਾਡੇ ਆਗੂ ਸਹਿਬਾਨ ਜਿਹੜੀ ਡੈਪੂਟੇਸ਼ਨ ਹੈਗਾ ਉਹ ਪ੍ਰਸ਼ਾਸਨ ਨਾਲ ਮੀਟਿੰਗ ਕਰ ਰਿਹਾ ਜਿਸ ਤਰੀਕੇ ਨਾਲ ਰਣਨੀਤੀ ਹੋਵੇਗੀ ਆਪ ਜੀ ਨੂੰ ਦੱਸੀ ਜਾਵੇਗੀ ਕਾਰਨ ਗਈ ਹੈ ਕਿ ਜੇ ਲੋਕ ਤਰ ਪਰੇਸ਼ਾਨ ਹੋ ਰਹੇ ਹੈ ਕਿ ਨਹੀਂ ਲੱਗਦਾ ਇਤਾਂ ਦੀ ਬੈਠ ਕੇ ਗੱਲਬਾਤ ਹੋ ਸਕਦੀ ਸੀ ਬਿਲਕੁਨ ਅਸੀਂ ਲੋਕਾਂ ਨੂੰ ਅਜ ਤੱਕ ਪਰੇਸ਼ਾਨ ਨਹੀਂ ਕੀਤਾ ਭਾਵੇਂ ਉਹ ਸ਼ੰਭੂ ਬੱਡਰ ਦੀ ਗੱਲ ਹੋਵੇ ਭਾਵੇਂ ਖਨੋਰੀ ਬਾਰਡਰ ਦੀ ਗੱਲ ਹੋਵੇ ਵੱਡੀਆਂ-ਵੱਡੀਆਂ ਦੁਬਾਰਾਂ ਉਹ 13 ਫਰਵਰੀ ਤੋਂ ਪਹਿਲਾਂ ਵੀ ਕੀਤੀਆਂ ਗਈਆਂ ਜਿਹੜੀਆਂ ਅੱਜ ਵੀ ਉਸੇ ਤਰ੍ਹਾਂ ਉਸਰੀਆਂ ਹੋਈਆਂ ਨੇ ਅਸੀਂ ਇੱਥੇ ਵੀ ਟਿੱਪਰ ਖੜੇ ਨਹੀਂ ਕੀਤੇ ਇੱਥੇ ਵੀ ਪ੍ਰਸ਼ਾਸਨ ਨੂੰ ਅਸੀਂ ਖੜਾ ਨਹੀਂ ਕੀਤਾ ਇਹ ਪੰਜਾਬ ਸਰਕਾਰ ਔਰ ਭਾਜਪੀ ਦੀ ਸਰਕਾਰ ਜਾਣ ਸਕਦੀ ਹੈ ਕਿ ਉਹਨੇ ਕਿਉਂ ਖੜਾ ਕੀਤਾ ਕਿਉਂ ਰੁਕਣਾ ਚਾਹੁੰਦੀ ਆ ਇਹਨਾਂ ਸਾਨੂੰ ਅੱਗੇ ਜਾਣ ਦੇਣਾ ਚਾਹੀਦਾ ਸੀ ਜਿਹੜੇ ਭਾਵੇਂ ਰਾਤ ਸਾਡੇ 2:30 ਵਜੇ ਤੱਕ ਸਾਡੀਆਂ ਮੀਟਿੰਗਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਰਾਉਂਦੇ ਰਾਂ ਮੈਨੂੰ ਕਹਿੰਦੇ ਰੇ ਵਿਚੋਲੇ ਆ ਤੇ ਦੂਜੇ ਪਾਸੇ ਤੁਹਾਡੇ ਸਾਹਮਣੇ ਸਾਰੀ ਫੋਰਸ ਕਿਉਂ ਉਹਨਾਂ ਦੇ ਕਹਿਣ ਤੇ ਕੇ ਲਾਈ ਹੋਈ ਆ ਮੈਂ ਕਹਿੰਨਾ ਦੇਸ਼ ਦਾ ਅੰਨਦਾਤਾ ਉਹ ਅੰਨਦਾਤਾ ਜਿਹੜਾ ਪਿੰਡਾਂ ਦੇ ਵਿੱਚ ਆਪਣੀਆਂ ਫਸਲਾਂ ਨੂੰ ਤਿਆਰ ਕਰਕੇ ਤੇ ਭੰਡਾਰ ਭਰਨ ਵਾਲਾ ਅੱਜ ਉਹਨੂੰ ਰੋਕ ਕੇ ਇਹ ਕੀ ਲੈਣਾ ਚਾਹੁੰਦੇ ਨੇ ਜਿਹੜਾ ਦੇਸ਼ ਦੇ ਅੰਨਦਾਤੇ ਨਾਲ ਟਕਰਾਏਗਾ ਉਹ ਚੂਰ-ਚੂਰ ਹੋ ਜਾਏਗਾ